ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਲਓ ਜੀ, ਇੱਕ ਬੱਚਾ ਤਾਂ ਦਿੱਤਾ ਸਮਾ ਨਾ, ਦੋਨੇ ਸੌਂ ਗਏ, ਛੋਟੇ ਬੱਚੇ ਦੋਨੇ ਸੌਂ ਗਏ। ਤੇ ਟਾਈਮ ਪਹਿਲਾਂ ਮੈਂ ਦੂਸਰੇ ਬਲੌਗ the and ਕੀਤਾ, ਇੱਥੇ ਸਟਾਰਟਿੰਗ ਕੀਤੀ ਹੈ। ਆਹ ਪਾਣੀ ਹਜੇ ਸੁੱਕਿਆ ਨਹੀਂ ਸੀ, ਹਾਂ ਰੈਂਪੀ ਡੋਲ ਕੇ ਗਈ ਮੇਰੇ ਹਿਸਾਬ ਨਾਲ। ਤੇ ਚਾਹ ਬਣੀ ਜਾਂਦੀ ਹੈ। ਉਹ ਹੈਗੇ ਤੇਲ ਚ ਤਲਣ ਵਾਲੇ ਕੁਲਵੰਤ?
ਕੀ ਇੱਧਰ ਬਣਾਣਾ ਵੀ ਬਣਾਉਣਾ ਮਨ ਤਲਨ ਕਰ ਦਿੰਦੇ ਆ ਤਲਨੇ ਕਮਰੇ ਚ।
ਕੀ ਕਹਿੰਦੇ? ਆਦੀ ਲਓ ਜੀ, ਮੱਖਣਾਂ ਦੇ ਢੇਰ ਲਾ ਤੇ ਹਿੱਟ ਛਿੜਕੀ ਸੀਗੀ, ਸਾਰੀਆਂ ਮਰ ਗਈਆਂ ਨੇ। ਬਹੁਤ ਦਿਮਾਗ ਖਾ ਰੱਖਿਆ ਸੀਗਾ ਇਹਨਾਂ ਨੇ। ਸਾਰੀ ਗੈਲਰੀ ਮਾੜਾ ਜਿਹਾ ਖੋਲਦੇ ਆ ਗੇਟ ਹਨਾ, ਬੱਚੇ ਕੋਈ ਨਾ ਕੋਈ ਖੋਲ ਹੀ ਲੈਂਦੇ ਆ। ਲੈ ਮੈਂ ਬਣਾਵਾਂ। ਮੰਮੀ ਤੇ ਭਾਈ ਰੌਲਾ ਨਾ ਪਾਓ, ਜਵਾਕ ਨਾ ਖੜੋ। ਐ ਆ ਵੀ ਜਦੋਂ ਇੱਕ ਵਾਰੀ ਵਧੀਆ ਟੇਕ ਜਾਂਦੇ ਆ ਨਾ, ਮੁੜ ਕੇ 3 ਵਜੇ ਤੱਕ ਉੱਠਦੇ ਨਹੀਂ, ਸ਼ਾਂਤੀ ਰਹਿੰਦੀ ਹੈਗੀ। ਜੇ ਕੋਈ ਮਾੜਾ ਮੋਟਾ ਕਿਸੇ ਨੇ ਕੋਈ ਕੰਮ ਧੰਦਾ ਕਰਨਾ ਹੁੰਦਾ ਕਰ ਲਈਦਾ, ਨਾਲੇ ਆਪ ਘੰਟਾ ਟਿਕ ਜਾਈਦਾ। ਤੁਹਾਡਾ ਮੈਂ ਸਿਰ ਵਾਹੁਣੀ ਆ ਬਸ, ਸਿਰ ਵਾਹ ਕੇ ਤੇ ਤੁਸੀਂ ਵੀ ਪੈ ਜਾਓ ਘੰਟਾ। ਬੰਦ ਕਰ, ਅੰਗੂਰ ਖਾ ਲਾ।
ਚਾਹ ਪੀ ਲਓ।
ਚਲ ਖਾ ਲੈਂਦੇ। ਕੀ ਕਹਿੰਦੇ ਹੁੰਦੇ ਯਾਰ, ਪੋਪਲੇ ਜਿਹੇ ਹੁੰਦੇ ਆ ਨਾ ਜਿਹੜੇ ਤਲਦੇ ਆ ਤੇਲ ਦੇ ਵਿੱਚ ਪਏ ਆ ਮੈਨੂੰ ਲੱਗਦਾ। ਅੰਗੂਰ ਮੈਨੂੰ ਖੱਟੇ ਲੱਗੇ ਥੋੜੇ ਜਿਹੇ।
ਹੁਣ ਤਾਂ ਮਿੱਠੇ ਜਿਹੇ ਹੋਈ ਜਾਂਦੇ ਆ।
ਫਰਿੱਜ 'ਚ ਪੈ ਕੇ ਮਿੱਠੇ ਹੋ ਗਏ।
ਪਤਾ ਨਹੀਂ।
ਇਹ ਤਲ ਲੈਣੇ ਆ। ਬਾਹਰ ਤੋਂ ਸੜੇ ਜਿਹੇ ਤੇਲਾਂ 'ਚ ਤਲੇ ਹੁੰਦੇ, ਚਲ ਘਰੇ ਤਲੇ ਦਾ ਤਾਂ ਉਹ ਤਾਂ ਨਹੀਂ, ਖਾ ਲੈਣਗੇ, ਇਹੀ ਖਾਣਗਾ, ਉਹਨਾਂ ਨੇ ਤਾਂ ਕੀ ਖਾਣੇ ਆ ਇਹ। ਦੋਨਾਂ ਸਿਰ ਤੋਂ ਤਾਂ ਵਧੀਆ।
ਬਸ ਕਰ, ਬਸ ਕਰ।
ਸ਼ਾਈਨਿੰਗ ਸ਼ਾਈਨਿੰਗ ਹੋਈ ਪਈ ਆ ਜੀ ਤੁਹਾਡੇ ਵਾਲਾਂ ਦੇ ਵਿੱਚ। ਜਾਂ ਤੁਸੀਂ ਅੰਦਰ ਜਾਓ ਪੁੱਤ, ਉੱਥੇ ਲਿਆ ਦੂੰਗੀ ਮੈਂ, ਇੱਥੇ ਨਾ ਆਓ। ਅੱਜ ਜੀਵਨ ਦੇ ਹੱਥ 'ਚੋਂ ਝਾੜੂ ਨਹੀਂ ਨਿਕਲਦਾ। ਉੱਥੇ ਮੱਖਣਾਂ ਨਾਲ ਜੁੱਧ ਲਾਇਆ।
ਚਲੋ ਮੈਂ ਚਾਹ ਲੈ ਕੇ ਆਉਂਦੀ ਹਾਂ, ਚਾਹ ਪੀਵਾਂਗੇ ਆਪਾਂ।
ਤੁਸੀਂ ਚੱਲੋ ਪੁੱਤ, ਅਸੀਂ ਉਹ ਕਰ ਲਿਆ ਇਹਦੇ ਵਿੱਚ।
ਚਮਚਾ ਦਿਓ।
ਚਾਹ ਗਈ ਬੰਦ। 11 ਵਾਲੀ ਚਾਹ ਦਾ ਭੋਜਨ। ਗਰਮ ਤਾਂ ਹੈਗਾ ਗਾ, ਰੜੇ ਤਾਂ ਪਏ ਆ ਉਹ।
ਖੜ ਜਾ।
ਖਾਓ, ਗਰਮ ਹੈ ਥਾਲੀ। ਤੂੰ ਕਿਉਂ ਬਾਲ ਜੇ ਖਿਲਾਰ ਕੇ ਇੱਥੇ ਆ ਜਾਂਦੀ ਹੈਗੀ? ਚਾਹ ਨਾ ਖਾ ਲੈ, ਲਿਆ ਦਿੰਦੇ ਆ ਜਾਂ ਤੌਲੀਆ ਫੜਾ ਕੇ ਆ ਮਾਮੂ ਨੂੰ। ਸਵਨੀਤ ਆ ਜਾ। ਹਾਂਜੀ ਪੰਗੇਬਾਜ਼, ਸਤਿ ਸ਼੍ਰੀ ਅਕਾਲ ਬੁਲਾ ਦਿਓ, ਸਤਿ ਸ਼੍ਰੀ ਅਕਾਲ ਬੁਲਾ ਦਿਓ ਪੁੱਤ, ਸਤਿ ਸ਼੍ਰੀ ਅਕਾਲ ਬੁਲਾਇਓ। ਹੈਂ ਹਾਂਜੀ। ਲਓ ਜੀ, ਟਾਈਮ ਹੋ ਗਿਆ 5:10। ਸੁਬਾਹ ਦੀ ਆਪਾਂ ਜਿਹੜੀ ਬਲੌਗ ਦੀ ਸਟਾਰਟਿੰਗ ਕੀਤੀ ਆ, ਇਸ ਤੋਂ ਬਾਅਦ ਆ ਜਿਹੜਾ ਬਲੌਗ ਹੀ ਨਹੀਂ ਸਟਾਰਟ ਕੀਤਾ। ਤੇ ਅੱਜ ਮੇਰੀ ਫਰੈਂਡ, ਅੱਜ ਐਤਕੀ ਮੈਨੂੰ ਨਾ ਪਿੰਡ ਆਈ ਹਨਾ, ਤਾਂ ਮੇਰੀਆਂ ਸਾਰੀਆਂ ਫਰੈਂਡਸ ਯਾਨੀ ਕਿ ਦੋ ਤਿੰਨ ਜਿਹੜੀਆਂ ਮੇਰੀਆਂ ਸਹੇਲੀਆਂ ਮਿਲ ਗਈਆਂ, ਜਿਹੜੀਆਂ ਆਪਾਂ ਛੋਟੇ ਹੁੰਦੇ ਤੋਂ ਲੈ ਕੇ ਵੱਡੇ ਹੁੰਦੇ ਤੱਕ ਇਕੱਠੀਆਂ ਪੜ੍ਹਦੀਆਂ ਹੁੰਦੀਆਂ ਸੀ। ਅੱਜ ਸੁਖਦੀਪ ਆਈ ਸੀ ਮੈਨੂੰ ਮਿਲਣ, ਤੇ ਨਹੀਂ ਕਦੇ ਵੀ ਜਿੱਦੇ ਦੇ ਵਿਆਹੇ ਆ ਕਦੇ ਕੋਈ ਸਹੇਲੀ ਨਹੀਂ ਮਿਲੀ ਸੀਗੀ। ਐਤਕੀ ਮੈਨੂੰ ਮੇਰੀਆਂ ਦੋ ਫਰੈਂਡ ਆ ਜਿਹੜੀਆਂ ਮਿਲ ਗਈਆਂ। ਦੁਪਹਿਰੇ ਉਹ ਆ ਗਈ ਬੈਠੀ ਤਾਂ ਅੱਧਾ ਕੁ ਘੰਟਾ, ਕਿਉਂਕਿ ਇੱਕ ਤਾਂ ਗਰਮੀ ਹੁੰਦੀ ਆ, ਸਾਰੇ ਬੱਚਿਆਂ ਸਾਰਿਆਂ ਦੇ ਜਵਾਕ ਹੀ ਆ ਜਿਹੜੇ ਇੱਕੋ ਜਿਹੇ ਹੁੰਦੇ ਆ ਭੈੜੇ ਹਨਾ। ਉਹ ਵੀ ਘਰੇ ਬੱਚੇ ਨੂੰ ਫੋਨ ਦੇ ਕੇ ਬਿਠਾ ਕੇ ਆਈ ਸੀ ਵਿਚਾਰੀ। ਚਲੋ ਉਹਨੇ ਜਾਣਾ ਸੀਗਾ ਵੈਸੇ ਅੱਜ, ਤੇ ਕਹਿੰਦੀ ਚੱਲ ਮੈਂ 10 ਮਿੰਟ ਜਾ ਆਵਾਂ, ਪਰ ਮਿਲ ਅਸੀਂ ਤਾਂ ਜਾਂਦੀ ਆ ਬਲੌਗ ਦਾ ਕਰਕੇ, ਕਿਉਂਕਿ ਬਲੌਗ ਦੇ ਵਿੱਚ ਪਤਾ ਲੱਗ ਜਾਂਦਾ ਉਹਨਾਂ ਨੂੰ ਵੀ ਰਮਨ ਆਈ ਆ, ਤਾਂ ਕਰਕੇ। ਤੇ ਅੱਜ ਚੱਲ ਉਹਦੇ ਨਾਲ ਵੀ ਗੱਲਾਂ ਬਾਤਾਂ ਹੋ ਗਈਆਂ, ਮਿਲ ਗਈਆਂ। ਨਹੀਂ ਤਾਂ ਅਸੀਂ ਵਿਆਹ ਤੋਂ ਪਹਿਲਾਂ ਦੀਆਂ ਵਿਛੜੀਆਂ ਸੀਗੀਆਂ। ਚੱਲ ਜਦੋਂ ਕੁਆਰੇ ਹੁੰਦੇ ਉਦੋਂ ਤਾਂ ਕਦੇ ਨਾ ਕਦੇ ਆਪਾਂ ਮਿਲ ਜਾਂਦੇ ਹਾਂ, ਪਰ ਵਿਆਹ ਤੋਂ ਬਾਅਦ ਨਹੀਂ। ਹਾਂਜੀ, ਕੀ ਦੇਖਿਆ ਨੇ ਓਏ ਕਾਕੇ?
ਸੁਪਰ ਵੀ।
ਸੁਪਰ ਬੀਮ, ਠੀਕ ਹੈ। ਆਣ ਤਾਂ ਆਏ ਆ ਪੰਗੇ ਲੈਂਦਾ ਪੁੱਤ, ਡਿੱਗ ਜੇਗਾ।
ਮੇਰੀ ਚੱਪਲ।
ਲਿਓ ਫੋਨ, ਮੈਂ ਕਾਲ ਕਰਨੀ ਹੈ, ਕਾਲ ਕਰਨੀ ਹੈ ਮੈਂ। ਦੇਖਦੀ ਜੀਵਨ ਕੀ ਦੀਆਂ ਸੀਟੀਆਂ ਮਰਾਈ ਜਾਂਦੀ ਅੱਜ। ਸਬਜ਼ੀ ਕਾਹਦੀ ਬਣਦੀ ਹੈ ਜੀਵਨ? ਕਾਹਦੀ? ਅੱਛਾ, ਆ ਪਾਣੀ ਡੁੱਲੇ ਪਿਆ ਭੈਣੇ, ਡਿੱਗਣਾ ਜਾਇਓ ਤਿਲਕ ਕੇ। ਲਓ ਜੀ, 6 ਵਜੇ ਤੱਕ ਅਸੀਂ ਬਾਹਰ ਨਹੀਂ ਨਿਕਲਦੇ ਹੈਗੇ, ਕਿਉਂਕਿ ਇੱਧਰ ਨਾ ਸਾਰੇ ਵਿਹੜੇ ਜਿਹੇ 'ਚ ਧੁੱਪ ਹੁੰਦੀ ਹੈ, ਫਿਰ ਤਾਂ ਕਰਕੇ ਬੱਚਿਆਂ ਨੂੰ ਲੈ ਕੇ ਅੰਦਰ ਹੀ ਬੈਠੇ ਰਹਿੰਦੇ। ਆਲੂ ਆ ਪੁੱਤ। ਸ਼ਵਨੀਤ ਨੂੰ ਕੀ ਹੋ ਗਿਆ?
ਫੋਨ ਸਾਰੇ ਦਿਨ ਫੋਨ ਦੇਖੀ ਜਾਂਦੇ ਨੇ। ਨਹੀਂ, ਬਾਹਰ ਨਹੀਂ ਆਏ। ਆਏ ਕਿੱਥੇ ਆ ਇਹਦੇ ਪੁੱਠੇ ਕਿੱਥੇ?
ਹਾਂ, ਆਏ ਇਹਦੇ ਪੁੱਠੇ। ਬਾਹਰ ਨਹੀਂ ਆਣਾ ਬੇਟਾ ਜੀ। ਹੋਰ ਮੈਂ ਤੇਰੇ ਨਾਲ ਚਪੇੜ ਧਰ ਦੇਣੀ ਆ ਮੇਰਾ ਦੇਖ। ਆਪੇ ਤਾਂ ਡੈਡੀ ਫੜ ਕੇ ਲਿਆਊਗਾ। ਧੁੱਪ ਪਈ ਆ ਸਾਰੇ ਵਿਹੜੇ 'ਚ।
ਬਾਰੀ ਲਾ ਦੇ ਬਾਰੀ।
ਹਜੇ ਤਾਂ ਬੈਨੇ ਆ 10 ਮਿੰਟ ਅੰਦਰ, ਹਜੇ ਨਹੀਂ ਅੱਧਾ ਘੰਟਾ ਬਾਹਰ ਜਾਂਦੇ, ਗਰਮੀ ਵਾਲੀ ਹੈ। आज हमारा जाना कैंसल, हम जाएंगे कल को। ਆਏ ਹਾਏ, ਮੰਮਾ ਆਉਂਦੀ ਹੈ ਬੇਟੇ। ਲਓ ਜੀ, 6:30 ਦਾ ਟਾਈਮ ਹੋ ਗਿਆ ਤੇ ਹੁਣ ਤਾਂ ਬੱਚਿਆਂ ਨੂੰ ਬਾਹਰ ਲੈ ਕੇ, ਜਵਾਕ ਵੀ ਵਿਚਾਰੇ ਅੰਦਰ ਕੈਦ 'ਚ, ਕੈਦ ਹੀ ਹੁੰਦੀ ਹੈ ਇੱਕ ਤਰ੍ਹਾਂ ਦੀ, ਅੱਕੇ ਪਏ ਆ ਵੀ ਸਾਨੂੰ ਬਾਹਰ ਲੈ ਕੇ ਜਾਓ, ਤਾਂ ਕਰਕੇ ਹੁਣ ਬਾਹਰ ਨਿਕਲੇ ਸੀਗੇ। ਚੱਪਲ ਲਾ ਦੇ। ਤੇ ਆਹ ਦੇਖ, ਇਹਨੇ ਆ ਤੇਲ ਟਾਇਲ ਭੰਨਤੀ ਤੇਲ। ਮੈਂ ਕਿਹਾ ਪਤਾ ਜੇ ਹੱਥ 'ਚ ਵੱਜ ਗਈ ਨਾ ਤੇ ਹੱਥ ਤੇਰੀਆਂ ਉਂਗਲਾਂ ਪਾੜ ਜਾਣਗੀਆਂ, ਇਹ ਤੈਨੂੰ ਮੈਂ ਦੱਸਤਾ। ਨਵਰੀਤ, ਸਮਰੀਤ, ਪਾਣੀ ਦਾ ਗਲਾਸ ਲਿਆ ਦੇ ਪਲੀਜ਼। ਆੜ ਬਾ ਬਹੁਤ ਢੀਠ ਹੈ।
ਉਹ ਫਿਰ
ਤੇ ਸਮਰੀਤ ਵਰਗਿਆਂ ਨੇ ਮੇਰਾ ਸੂਟ ਫੜ ਕੇ ਲਿਆ ਤਾ, ਬਹੁਤ ਸੋਹਣਾ ਸਟਿਚ ਕੀਤਾ ਤੇ ਕੱਲ ਨੂੰ ਜਦੋਂ ਜਾਵਾਂਗੇ ਉਦੋਂ ਹੀ ਪਾ ਕੇ ਦਿਖਾਵਾਂਗੇ। ਹਾਏ ਹਾਏ ਗਰਮੀ ਭੈਣੋ, ਕੀ ਬਣੂਗਾ? ਸਿਰ ਨਹੀਂ ਵਾਹਿਆ ਹਜੇ। ਮੇਰੇ ਚੜ ਗਈ ਮਹਿੰਦੀ ਵਧੀਆ। ਆ ਚੱਲ ਗਏ ਸਮਰੀਤ, ਆ ਚੱਲ ਗਏ। ਆੜ ਨੋ, ਕੀ ਬਣੂਗਾ? ਨਾ ਚਾਬੀ ਗਵਾ ਕੇ ਪਰੇ ਜਾਏਗਾ ਅਗਲੇ ਦੀ। ਇੱਧਰ ਆ ਜਾ।
ਮੰਮਾ ਆਹ ਲੈਣਾ।
ਕੀ ਲੈਣਾ? ਬਾਹਲੀ ਸਿਆਣੀ ਐ, ਲੈਣਾ ਤੂੰ।
ਦਵਾ ਦੋ ਨਾ। ਮੈਂ ਅੱਗੇ ਆਇਆ।
ਕੀ ਦਵਾ ਦਾਂ? ਕੀ ਦਵਾ ਦਾਂ?
ਆ ਦੋ ਦੇ ਕੱਲਾ ਇੱਕ ਦੋ।
ਕੀ ਕੀ ਆਉਂਦਾ ਰੁਪਈਏ ਦਾ ਅੱਜ ਕੱਲ ਹੈ?
ਆਇਆ ਜਾਂਦਾ ਵਾਧੂ ਵਾਧੂ।
ਆ ਕੀ ਕਹੀ ਜਾਂਦੀ ਹੈ ਮਾਸੀ?
ਕੀ ਕਹੀ ਜਾਂਦੇ ਆ?
ਪੁੱਛ ਲੈ ਕੀ ਕਹੀ ਜਾਂਦੀ ਹੈ। ਦਾਦੀ ਨੂੰ ਕਹੀ ਜਾਂਦੀ ਹੈ ਤੁਹਾਡੀ ਨੂੰ।
ਪਰਾਂ ਹੋ ਜਾ।
ਹਾਏ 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 ਹਾਏ, ਜਾਈ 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 ਨੀਨੋ ਤੋਂ ਅੱਜ ਲਗੇ ਬਾਹਰ ਆਇਓ ਬਾਹਰ, ਮੈਂ ਉਸ ਨਲਕਾ ਦਿਖਾਉਣੀ ਹੈ। ਦੇਖੋ ਅੱਜ ਕੱਲ ਹੁਣ ਮੈਨੂੰ ਨਹੀਂ ਲੱਗਦਾ ਵੀ ਕਿਸੇ ਦੇ ਹੋਊਗਾ, ਪਰ ਸਾਡੇ ਚਾਚੇ ਕੇ ਇਹ ਬਹੁਤ ਟਾਈਮ ਦਾ ਹੈ ਨਲਕਾ ਬਈ, ਡੰਡੀ ਗਰਮ ਹੋਈ ਪਈ ਹੈ, ਹੌਲੀ ਹੌਲੀ ਆਊਗਾ, ਉੱਤਰ ਜਾਂਦਾ ਪਾਣੀ। ਮਾਸੀ ਇਹਨਾਂ ਨੂੰ ਬਾਹਰ ਲਿਆ, ਮੈਂ ਪਾਣੀ ਪੀਣੀ ਘੁੱਟ। ਤੁਸੀਂ ਨਾ ਪੰਗੇ ਨਾ ਲਿਆ ਕਰੋ, ਮੈਂ ਤੁਹਾਨੂੰ ਦੱਸਦਾ ਨਾ, ਤੂੰ ਪੰਗੇ ਨਾ ਲਿਆ ਕਰ, ਸ਼ਰਾਰਤਾਂ ਬਹੁਤ ਕਰਦਾ ਸਾਰਾ ਦਿਨ।
ਤੜਕੇ ਨਾਲੇ।
ਬਾਈ ਬਣ ਪਾਣੀ ਦਾ ਗਲਾਸ ਪਲੀਜ਼ ਦੇ ਦੇ। ਆਏ ਮਾਂ, ਕੋਈ ਨਹੀਂ ਆਖੇ ਲੱਗਦਾ। ਮਾਸੀ ਦਾ ਕੈਂਪਰ ਹੀ ਨਹੀਂ ਭਰਦੀ। ਆਪਾਂ ਨੂੰ ਨੀ ਚੰਗਾ ਲੱਗਦਾ ਤੋੜੇ ਵਾਲਾ ਪਾਣੀ ਫਰਿੱਜ। ਹਾਂਜੀ।
ਮੰਮਾ ਜੀ, ਮੰਮ ਦੇ ਮੰਮ।
ਇੱਧਰ ਨਹੀਂ ਆ, ਬਾਹਰ ਆ ਜਾ।
ਦੇਖੋ ਆਨ, ਚਲੋ ਆਨਸਰ ਇਹਨਾਂ ਨੂੰ ਆ ਜਾਣੋ। ਪਾਣੀ ਪੀਣ ਦੀ ਹੋ ਜਾਂਦੀ ਹੈ ਜੀ। ਓਕੇ ਜੀ।
ਉਹ ਡਿੱਗ ਪਿਆ।
ਮੰਮੀ, ਓਕੇ ਜੀ।
ਹਾਂਜੀ ਬੇਟੇ। ਨਾਨੀ ਨੇ ਤਾਂ ਫਿਰ ਦੇਣੇ ਹੀ ਸੀਗੇ, ਨਾਨੀ ਕੀ ਕਰੇ ਫਿਰ, ਵਿਚਾਰੀ ਨੂੰ ਦੇਣੀਆਂ ਹੀ ਪੈਂਦੀਆਂ ਚੀਜ਼ਾਂ। ਪੈਸੇ ਲਿਆ ਕੇ ਦੇ। ਉਹ ਡੁੱਲ ਗਈ।
ਕੋਈ ਨਹੀਂ ਕੀ ਐ ਮੈਨੂੰ ਵੀ ਦੇ ਦੇ।
ਪੈਸੇ ਲੈ ਕੇ ਆ। ਸਾਨੂੰ ਤੋੜੇ ਵਾਲਾ ਨਹੀਂ ਚੰਗਾ ਲੱਗਦਾ, ਅਸੀਂ ਤਾਂ ਕੈਂਪਰ ਚੋਂ ਕੱਢ ਲਿਆ ਉਹਦੇ ਫਰਿੱਜ ਚੋਂ।
ਮਾਂ।
ਪੀ ਲਾ। ਉਹ ਪਾਣੀ ਕੰਨੀ ਤਾਂ ਝਾਕ ਲਾ, ਹੁਣ ਮਾਸੀ ਇੱਥੇ ਤਿਲਕੀ ਜਾਊਗੀ, ਡੋਲੀ ਜਾਂਦੇ ਹੋਗੇ।
ਇਹਨਾਂ ਪਟਾਕੇ ਪੈਂਦੇ ਆ।
ਕਿਹਦੇ ਪਟਾਕੇ ਪੈਂਦੇ ਆ?
ਆ ਜਿਹੜੀ ਖਾ ਲੈਂਦੀ ਪਾਪਾ।
ਕੀ ਚੀਜ਼ ਹੈ ਇਹ?
ਇਹ ਮੇਰੀ ਫਰੈਂਡ ਨੇ ਮੈਨੂੰ ਪੰਜ ਪੁੜੀਆਂ ਦਿੱਤੀਆਂ ਵੀ ਆ।
ਪੁੱਤ ਪਾਣੀ ਦੇ ਦੇ, ਇੱਥੇ ਰੁੱਕ ਕੇ ਪੀ ਜਾ ਆਨਵ।
ਮੰਮਾ, ਮੈਨੂੰ ਵੀ ਦਿਓ ਆਹ ਵਾਲੀ। ਖਾ ਕੇ ਦੇਖ ਮੰਮੀ, ਮੈਨੂੰ ਦੇ ਦੇ ਮੜਿਆ ਹੋਰ।
ਯਾਰ ਮਾੜਾ ਜਿਹਾ ਹੱਥ ਤੇ ਪਾ ਦੇ, ਕਿਹੜਾ ਤੁਹਾਡਾ ਪੌਪ ਹੈ। ਬਸ ਖੰਡ ਜੀ ਹੈ ਇਹ।
ਬਸ ਹੋ ਖਤਮ ਵੀ ਹੋ ਗਈ।
ਮੂੰਹ 'ਚ ਪਟਾਕੇ ਪੈਣਗੇ। ਹਾਂ। ਵਾਹ ਹਾਂ ਵਾਹ। ਹੂੰ ਖੰਡ ਜੀ ਕਿਵੇਂ ਬੁੜਕਦੀ ਜੀ ਆ ਇਹ। ਨਲਕਾ ਪਾਣੀ ਦੇਣ, ਬੋਤਲ ਦੇਣੀ ਫਿਰ ਤੁਸੀਂ ਕਿਤੇ ਆ ਕੇ ਵੀ ਉਹ ਡੋਲਤਾ ਇੰਨਾ ਸੱਚੀ ਅੱਲ ਵਾ ਇਹ ਮੁੰਡਾ। ਭੈਣੇ ਬੋਤਲ ਅੱਗੇ ਲਿਆ ਪਾਣੀ ਦੀ ਨਹੀਂ ਸਾਡੇ ਮੈਂ।
ਝੂਠਾ ਕਰੇ।
ਇਹਦਾ ਤਾਂ ਚੱਪਲਾਂ ਹੀ ਬਾਹਲੀਆਂ ਸੋਹਣੀਆਂ, ਇਹਦਾ ਤਾਂ ਚੱਪਲਾਂ ਹੀ ਬਾਹਲੀਆਂ ਸੋਹਣੀਆਂ।
ਉਹ ਕੂਲਰ ਹੈਗਾ ਨਹੀਂ ਕੋਲ ਉਹ ਕੂਲਰ ਹੈ ਜਿਹੜਾ ਹੋ ਪਿਆ ਉੱਪਰ ਨਹੀਂ ਆਣਾ।
ਕਿੱਥੇ ਗੁੱਲ?
ਖੜ ਜਾ। ਨਹੀਂ ਨਹੀਂ, ਇਹ ਕਿਸੇ ਪਾਸੇ ਤਾਂ ਇਹ ਮੁੰਡਾ ਟੇਕ ਜੇ ਦਿਮਾਗ ਖਰਾਬ ਕਰ ਦਿੰਦਾ ਹੈ। ਲਵਾ ਲਓ ਹੋਰ ਨੀਵੀਆਂ ਨੀਵੀਆਂ ਸੁੱਚਾਂ, ਹੁਣ ਚੇਪੀਆਂ ਲਾਉਂਦੇ ਫਿਰਦੇ ਹੋਗੇ।
ਉਧਰੋਂ ਆ ਕੇ ਉਹ ਕਮਰੇ 'ਚ ਕੁਰਸੀਆਂ ਪਾਸੇ ਕਰਕੇ।
ਹਾਂ ਹਾਂ, ਫਿਰ ਉੱਥੇ ਉਂਗਲਾਂ ਦੇਈ ਜਾਂਦਾ ਕੁਛ।
ਉੱਥੇ ਦੇਈ ਜਾਂਦਾ ਫਿਰ।
ਹੁਣ ਭਾਲਦਾ ਕੁਛ, ਕੁਛ ਨਾ ਕੁਛ ਭਾਲ ਰਿਹਾ ਵੀ ਕਿੱਥੇ ਪੰਗੇ ਲਾਵਾਂ। ਚੱਲ ਜਾਈ ਸਹੀ ਫਿਰ ਤੂੰ ਕਈ ਕੋਲੇ। ਪਾਣੀ ਪੀਣਾ? ਆਓ ਚੱਕ ਲਿਆ। ਚਾਚੂ ਨੂੰ ਫੜਾ ਕੇ ਆ ਜਾ। ਕਰ ਲੋ ਚਾਚੂ, ਤੇਲ ਹੈਗਾ, ਫੜ ਲਾ। ਲਓ ਜੀ, ਆਪਾਂ ਚਾਚਾ ਜੀ ਕੇ ਘਰੇ ਆਏ ਸੀ। ਇਹਨਾਂ ਨੂੰ 10 ਮਿੰਟ ਟਾਲ ਕੇ ਵੀ ਇਹਦੀ ਮੰਮੀ ਕੋਈ ਕੰਮ ਕਰ ਲੂਗੀ ਤੇ ਇੱਥੇ ਵੀ ਨਹੀਂ ਬੈਠਣ ਖੜਨ ਦਿੰਦੇ ਹੈਗੇ ਗੇ। ਕੀ ਆ ਪੁੱਤ? ਫੜਾ ਦੇ ਗਲਾਸ ਨਿੰਬੂ ਪਾਣੀ। ਅਸੀਂ ਲੈ
ਨਹੀਂ,
ਫੁੜਕ ਪੀਏਂਗੀ ਕਈ?
ਨਾ ਹੀ ਪੀ ਲਾਂਗੇ।
ਆ ਫੜੀ ਕਰ, ਮੈਂ ਤੈਨੂੰ ਗਲਾਸ ਲਿਆ ਕੇ ਦਿੰਦੀ।
ਰੱਖ ਦੇ ਇੱਥੇ, ਰੱਖ ਦੇ ਗਲਾਸ ਲਿਆਓ ਤੁਸੀਂ।
ਮੇਰਾ ਗਲਾਸ ਆਹਾ ਮੇਰਾ।
ਕਿੱਧਰ ਗਏ ਉਹ? ਹਾਏ, ਉਹ ਕੁਰਸੀਆਂ ਪਾਸੇ ਕਰ ਲਾ। ਜੱਗ ਫੜ ਕੇ ਰੱਖ ਪੁੱਤ। ਆ ਜਾ ਪਾਣੀ ਪੀ ਕੇ, ਨਿੰਬੂ ਪਾਣੀ, ਨਿੰਬੂ ਪਾਣੀ।
ਛੱਡ ਦੇ ਬਸ, ਛੱਡ ਦੇ, ਛੱਡ ਦੇ। ਮੰਮੀ ਛੱਡ ਦੇ, ਛੱਡ ਦੇ, ਛੱਡ ਦੇ।
ਆਣ ਵੇ ਇੱਧਰ ਦੇਖੀ ਆਣ ਵੇ ਬੇ ਏਸੀ ਦਾ ਰਿਮੋਟ ਹੈ।
ਐਸੇ ਨਹੀਂ ਤਾਂ
ਕਰ ਲੈ 16 ਤੇ।
ਦੂਜੇ ਤਾਂ ਲੱਗਣੇ ਨਹੀਂ ਪੜੇ, ਤੁਸੀਂ ਖਲਿਆਰ ਲਓਗੇ ਸਾਰੇ।
ਕਰ ਲੈ ਪਿਆ ਤੇ।
ਜਵਾਕ ਕਦੋਂ ਟਿਕਣ ਦਿੰਦੇ ਆ ਮਾਸੀ। ਆਹ ਦੇਖ ਲਾ, ਆਹ ਵੇਖ ਲਾ, ਮੈਂ ਕਿਹਾ ਸਾਰਾ ਦਿਨ ਬਰਫ ਹੀ ਨਹੀਂ ਲੋਟ ਆਉਂਦੀ ਇਹਨਾਂ ਦੀ। ਹੈਂ, ਕਰਦੇ ਤਾਂ ਹੋਵਾਂਗੇ ਆਪਾਂ, ਕਿਹੜਾ ਘੱਟ ਹੋਵਾਂਗੇ, ਹੁਣ ਆਪਦਾ ਟਾਈਮ ਭੁੱਲ ਗਏ।
ਮੰਮਾ, ਮੈਂ ਬਰਫ ਲਾ ਕੇ ਰਾਤ ਨੂੰ ਆਉਂਗੀ। ਮੰਮਾ, ਤੁਸੀਂ ਕਿਹੜਾ ਬੋਲਣਾ?
ਆਇਆ ਘਰੇ ਆ ਜਾ। ਐ ਨੀ ਮਾਂ, ਚੱਲੀਏ ਘਰਾਂ ਨੂੰ।
ਛੱਤ ਢਹਿ ਗਈ, ਛੱਤ ਢਹਿ ਗਈ ਮੇਰੀ ਆ ਗਈ। ਤੂੰ ਤਿਆਰ ਹੀ ਛੱਤ ਬਣਾ ਨਾ ਮਾਨਾ ਨੇ।
ਇੱਧਰ ਦੇਖ ਲੈ ਇਹਨਾਂ ਦੀ ਖੜਮਾਸਤੀ। ਕੀ ਕਰੀ ਜਾਂਦੇ ਹੋ? ਲਓ ਜੀ, 2 ਦਿਨਾਂ ਦੇ ਵਿੱਚ ਅਸੀਂ ਵਲੌਗ ਨੂੰ ਕੰਪਲੀਟ ਕਰਦੇ ਹਾਂ। ਕੱਲ ਦਾ ਵਲੌਗ ਸਟਾਰਟ ਕੀਤਾ, ਅੱਜ ਸਵੇਰ ਜਾ ਕੇ ਜਿਹੜਾ ਅਸੀਂ ਉਹ ਕਰਨ ਲੱਗੇ ਹਾਂ। ਚੱਲੀਏ ਦੁਕਾਨ ਤੇ। ਹੈਂ, ਕੀ ਖਾਏਗਾ? ਅੱਜ ਅਸੀਂ ਜਾਣਾ ਹੈ ਪਿੰਡਾਂ ਨੂੰ।
130 ਤਾਂ ਇਹਦੇ ਹੋ ਗਏ ਤੇ 20 ਦੀਆਂ ਹੋ ਗਈਆਂ। ਲੈ, ਚੰਗਾ ਕੰਮ।
ਆ ਗਿਆ ਸਹੀ।
ਅਗਰ ਬੋਤਲ ਦੇ
ਮਾਮੂ ਆਣਵ ਕੀ ਕਰਦਾ ਹੈ ਤੂੰ? ਆ ਕੇ ਐਂ ਕਰਨ ਲੱਗਾ ਨਾ।
ਕੱਲ ਲੈ ਗਈ ਸੀ ਮੈਂ।
ਮਾਮੂ,
ਨਾ ਹੁਣ ਤੂੰ 40 ਮੋੜ ਦਿਆਂ।
ਹਾਂ, 40 ਬੋਲ।
ਹਾਂਜੀ,
ਮਾਮੂ,
ਤੇ 100 ਲੈ ਲਈ, 100।
ਮਾਮੂ, ਤੂੰ ਦਸਾਂ ਦਾ ਆਪਦਾ ਕੁਛ ਲੈ ਲੈ, ਮੈਂ ਲੈ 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 ਲੈ, ਫਿਰ ਜਲਦੀ ਲੈ ਲਓ ਜੇ ਮਾਮੂ ਤੇ ਆ ਕਿੰਨੇ ਦਾ?
ਕੀ ਲੈਣਾ? ਕੋਈ ਢੰਗ ਦਾ ਦੇਖ ਕੇ ਚੀਜ਼ ਲਈ।
ਪਰ ਨਹੀਂ, ਮੈਂ ਨਹੀਂ, ਮੈਂ ਇਹ ਮੈਂ ਖਾਦਾ ਵਿਆ।
ਨਹੀਂ ਕਿਵੇਂ ਫਿਰ ਆਣਾ ਓਏ
ਓਏ
ਮਾਮਾ, ਆ ਕੀ
ਝੂਟੇ ਲੈ ਲੈ ਚੇਅਰ ਤੇ,
ਮੁਝੇ ਪੈਸੇ ਦੇ ਯਾਰ। ਨਹੀਂ ਘੰਟੇ ਓ ਯਾਰ, ਘੰਟੀ ਕੁੰਡੀ ਰਹਿਣ ਦੇ।
ਕੈਂਡੀਆਂ ਲੈ ਲਓ, ਲੇਜ਼ ਲੂਜ਼ ਨਹੀਂ ਲੈਣੇ ਹੈਗੇ, ਮੈਂ ਤੁਹਾਨੂੰ ਦੱਸਤਾ। ਇਹ ਕੀ ਕੁਛ ਨਹੀਂ ਹੈਗਾ ਇਹ।
ਆ ਲੈ ਲੈ।
ਨਹੀਂ ਚੱਲ ਫਿਰ ਆ ਤੇਰੇ ਡੈਡੀ ਦੇਖੂਗਾ ਵਲੌਗ ਤੇ ਫਿਰ ਤੇਰੇ ਪੈਣਗਾ ਜਦੋਂ ਗਈ ਤੇ।
ਨਹੀਂ ਮੰਨਦਾ। ਆ 5 ਰੁਪਏ ਦਾ ਫੜ ਕੇ ਮੰਮਾ ਲੈ ਦੇਖ, ਡੈਡੀ ਨਾ ਪਿਆਰ ਪਿਆਰ ਵਾਲਾ ਕਰਦਾ ਸਾਨੂੰ।
ਆ ਖੋਪੇ ਵਾਲੀਆਂ ਕੈਂਡੀਆਂ ਕਰਦਾ ਪਿਆਰ।
ਆ ਲਾ ਦੋ ਮਿੰਟ ਡੰਡੇ।
ਤੂੰ ਨਹੀਂ ਕਰਦੀ, ਤੂੰ ਤਾਂ ਰਾਤ ਨੂੰ ਮਿੱਠੇ 5 ਰੁਪਏ ਦੇ ਇੱਕ 10 ਦੇ।
ਤੂੰ ਹੁਣ ਇਹਦਾ ਕੀ ਕਰਦਾ?
ਮੰਮੀ, ਗੱਲ ਸੁਣ ਲੈ।
ਫੜ ਲਾੜੀ
ਮਾਮੂ, ਇਹ 5 ਰੁਪਏ ਦੇ ਇੱਕ।
ਪ੍ਰਗਟ, ਫੜ ਲੈਣਾ ਉਹਨੂੰ, ਢੰਗ ਨਾਲ ਖੋਲ ਲਈ।
5 ਰੁਪਏ ਦੇ ਮੈਂ ਪੰਜਾਂ ਦਾ ਇੱਕ ਲਊਂਗੀ,
ਖੜ ਜਾ, ਖੜ ਜਾ।
ਇੱਕ ਤਾਂ ਪੰਜਾਂ ਦਾ ਲਊਂਗੀ। ਮੇਰੇ ਕੋਲ 5 ਰੁਪਏ ਰਹਿ ਗਏ।
ਪ੍ਰਗਟ ਚੱਕ ਲੈ। ਦੇਖ
ਨਹੀਂ ਲਈ।
ਕੀ ਲੈਣਾ? ਉਹ ਤੂੰ ਰਹਿਣ ਦੇ।
ਪੰਜਾਂ ਦਾ ਮੈਂ ਆਪਦੀ ਪਸੰਦ ਦਾ ਲੈਣੀ ਆ।
ਆ ਬਈ ਆ ਨਾਨੂ ਨੇ ਸਾਨੂੰ ਬਈ ਦਿੱਤੇ, ਦਸਾਂ ਦਾ ਇਹਦਾ, ਦਸਾਂ ਦਾ ਮੈਂ ਆਪਦਾ ਪੜਨ।
ਉਹ ਭਾਵੇਂ ਨਾ ਉੱਤੇ ਨਾ ਸੱਟ ਲਈ।
ਦੇ ਲਓ।
ਤੇ ਸੱਟੇ ਨਾ।
ਆੜ ਇੰਨਾ ਕਦੋਂ ਤੂੰ ਉਹ ਹੈ।
ਹੁਣ ਇਹਨਾਂ ਵਿੱਚੋਂ ਆਊਗੀ।
ਨਾ।
ਮੈਂ ਬੋਲ ਲਓ ਮੈਨੂੰ ਵੀ, ਮੈਨੂੰ ਲੈ ਲੈਣ ਦੋ। ਕਿੰਨੇ ਦਾ ਮਾਮਾ? ਕਿੰਨੇ ਦਾ? 5 ਰੁਪਏ ਦਾ।
ਤੂੰ ਲੈ ਜਾ ਜਿੰਨੇ ਲਈ ਹੋਇਆ।
ਮੰਮਾ ਪੜ੍ਹ ਕੇ।
ਆਏ ਓਏ ਆਏ ਓਏ।
ਕੋਈ ਬਿਸਕੁਟਾਂ ਦੀ ਡੱਬੀ ਲੈ ਲਾ।
ਫਿਰ ਮੈਂ ਵੀ ਆਹੀ ਲੈਣਾ।
ਕੀ ਹੈ? ਪਹਿਲਾਂ ਮੈਨੂੰ ਦਿਖਾਓ ਇਹਦੇ ਚ ਕੀ ਹੈ ਪ੍ਰਗਟ।
ਕਹਿ
ਕਹਿਦਾ ਉਹ ਕੀ ਹੁੰਦਾ?
ਨਾ ਖਾ ਲਈ।
ਮੰਮਾ।
ਆ ਲੈ ਚੰਗਾ, ਲੈ ਲਓ।
ਲਈ ਜੇ ਨਾ ਤੁਸੀਂ ਚਾਰ ਪਾਉਣੇ ਹੁੰਦੇ, ਆਪ ਲੈ ਆਉਣਗੇ। ਹਾਂ ਮੰਮਾ, ਇੱਕ ਮੈਂ
ਲੇਜ਼ ਲੈ ਲੈ ਬੇਟੇ ਇਦੂ ਦਾ।
ਆ ਫੜਾ ਓਏ।
ਆ ਗੰਜੇ ਲੈ ਲੈ ਓਏ, ਗੰਜੇ ਗੰਜੇ ਗੰਜੇ।
ਚੱਕ ਲੈ।
ਹਾਂ ਵੀਰੇ,
ਇਹਨੇ ਤੁਹਾਡੇ 5 ਰੁਪਏ ਲਈ।
ਕੀ ਬਾਲ ਦਾ ਇਹਦੇ ਤੋਂ?
ਚੱਕ ਲਾ।
ਠੀਕ
ਇੱਕ ਦੋ।
ਇੱਕ ਚੱਕ ਲਾ। ਹਾਂ, ਇਹ ਖੋਲ ਕੇ ਬਹਿ ਗਈ ਆ ਫਰਿੱਜ ਨੂੰ।
ਕੀ ਬਾਲ ਦਾ? ਓਏ,
ਕੋਈ ਨਹੀਂ, ਇੱਕ ਉਹ ਕਿੰਨੇ ਆਣਗੀਆਂ?
ਅੱਲਾ ਦੇਖ ਲਾ, 5 ਰੁਪਏ ਦੀ ਦੁਕਾਨ ਹੀ ਲੈ ਜਾ ਸਾਰੀ।
ਬੰਦ ਕਰ ਇਹਨੂੰ। ਚੱਕ ਲੈ ਜਿੰਨੇ ਲੈਣਾ। ਬੰਦ।
ਚਾਕਲੇਟ ਮਿਲ ਗਈ ਹੈ? ਚਾਕਲੇਟ ਨਾ ਪੁੱਤ, ਮੈਲਟ ਹੋ ਜੂਗੀ। ਲੈ ਮੈਂ ਖੋਲ ਕੇ ਦਵਾਂ। ਸੁਣੇ, ਖਲਾ ਲਾ ਇੱਕ ਸਵਨੀਤ ਨੂੰ। ਚੱਲ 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 ਚੱਲ। ਲਓ ਜੀ, ਆਪਾਂ ਅੱਜ ਕਰ ਗਏ ਆਪਦਾ ਸਮਾਨ ਵਗੈਰਾ ਇਕੱਠਾ, ਚੱਲੀਏ ਪਿੰਡਾਂ ਨੂੰ। ਤੇ ਇਸ ਦੇ ਨਾਲ ਹੀ ਹੁਣ ਆਪਾਂ ਆਪਦੇ ਵਲੌਗ the and ਕਰਾਂਗੇ। ਨੈਕਸਟ ਵਲੌਗ ਹੈ ਜਿਹੜਾ ਆਪਾਂ ਸਟਾਰਟ ਕਰਾਂਗੇ, ਜਿਹੜਾ ਨੈਕਸਟ ਵਲੌਗ ਹੋਊਗਾ ਉਹ ਬਸ ਉਸ ਨੈਕਸਟ ਵਲੌਗ ਦੇ ਵਿੱਚ ਆਪਾਂ ਪਿੰਡ ਚਲੇ ਜਾਣਾ। ਆਹ ਵਲੌਗ ਹੈ ਜਿਹੜਾ ਇੱਥੋਂ ਦਾ ਹੀ ਰਹੂਗਾ। ਤੇ ਇਹ ਤੋਂ ਬਾਅਦ ਬਸ ਹੁਣ ਆਪਾਂ ਜਾਣ ਦੀਆਂ ਤਿਆਰੀਆਂ ਕਰਦੇ ਆਂ। ਸਮਾਨ ਵਗੈਰਾ ਆਪਦਾ ਚੱਕਣਾ ਅਸੀਂ ਸਾਰੇ। ਦੇਖੋ ਮੰਜਾ, ਮੰਮੀ ਨੇ ਸਾਰੇ ਕੱਪੜੇ ਧੋ ਧੋ ਕੇ ਜੀਵਨ ਨੇ ਉੱਥੇ ਰੱਖਤੇ। ਬਸ ਅਸੀਂ ਹੁਣ ਵਿਹਲੇ ਹੋ ਕੇ ਰੋਟੀ ਪਾਣੀ ਖਾ ਕੇ ਆਪਦਾ ਸਾਰਾ ਸਮਾਨ ਪੈਕ ਕਰਦੇ ਆਂ। ਤੇ ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸੋਹਣੇ ਸੋਹਣੇ ਬਲੌਗ ਆ ਜਿਹੜੇ ਇੰਜੋਏ ਕਰ ਸਕੋ। ਬੱਚਿਆਂ ਦੇ ਰਾਮ ਰੌਲੇ।